ਪੁੱਤ ਬਣ ਗਿਆ ਬਾਜਾਂ ਵਾਲੇ ਦਾ, ਹੁਣ ਹੱਥ ਰੱਖੀ ਕਿਰਪਾਨ ਨੂੰ। ਪੁੱਤ ਬਣ ਗਿਆ ਬਾਜਾਂ ਵਾਲੇ ਦਾ, ਹੁਣ ਹੱਥ ਰੱਖੀ ਕਿਰਪਾਨ ਨੂੰ।
ਓ ਪਰ ਨਾਰੀ ਧੀ ਭੈਣ ਸਮਝਣੀ, ਇੱਕੋ ਜਤੀ ਕਹਾਉਣਾ, ਇੱਕੋ ਜਤੀ ਕਹਾਉਣਾ।
ਉਹ ਪਰ ਨਾਰੀ ਧੀ ਭੈਣ ਸਮਝਣੀ, ਇੱਕੋ ਜਤੀ ਕਹਾਉਣਾ, ਇੱਕੋ ਜਤੀ ਕਹਾਉਣਾ।
ਓ ਗਰੀਬ ਦਾ ਮੂੰਹ ਗੁਰੂ ਕੀ ਗੋਲਕ ਸਮਝ ਕੇ ਭਲਾ ਮਨਾਉਣਾ, ਸਮਝ ਕੇ ਭਲਾ ਮਨਾਉਣਾ।
ਗਰੀਬ ਦਾ ਮੂੰਹ ਗੁਰੂ ਕੀ ਗੋਲਕ ਸਮਝ ਕੇ ਭਲਾ ਕਮਾਉਣਾ, ਸਮਝ ਕੇ ਭਲਾ ਕਮਾਉਣਾ।
ਓ ਮੁਸਤਫਾਬਾਦੀ ਕਦੇ ਨੀ ਭੁੱਲਣਾ, ਮੁਸਤਫਾਬਾਦੀ ਕਦੇ ਨੀ ਭੁੱਲਣਾ, ਸਿੱਖੀ ਕੌਮ ਮਹਾਨ ਨੂੰ।
ਪੁੱਤ ਬਣ ਗਿਆ ਬਾਜਾਂ ਵਾਲੇ ਦਾ, ਹੁਣ ਹੱਥ ਰੱਖੀ ਕਿਰਪਾਨ ਨੂੰ। ਪੁੱਤ ਬਣ ਗਿਆ ਬਾਜਾਂ ਵਾਲੇ ਦਾ, ਹੁਣ ਹੱਥ ਰੱਖੀ ਕਿਰਪਾਨ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦਸ਼ਮੇਸ਼ ਪਿਤਾ ਸਰਬੰਸ ਦਾਨੀ ਚੋਜੀ ਪ੍ਰੀਤਮ ਨੀਲੇ ਦੇ ਅਸਵਾਰ ਸ਼ਾਹੇ ਸ਼ਹਿਨਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਜਿਨ੍ਹਾਂ ਨੇ ਖਾਲਸਾ ਪੰਥ ਸਾਜ ਕੇ ਸਿੱਖ ਧਰਮ ਨੂੰ ਨਵੀਆਂ ਲੀਹਾਂ ਤੇ ਤੋਰਿਆ ਤੇ ਸਿੱਖ ਸਮਾਜ ਨੂੰ, ਸਿੱਖ ਪੰਥ ਨੂੰ ਸ਼ੇਰਾਂ ਦੀ ਫੌਜ ਬਣਾਤਾ ਖਾਲਸਾ ਪੰਥ ਸਾਜ ਕੇ। ਖਾਲਸਾ ਜਿਹੜਾ ਕਿ ਅਰਬੀ ਭਾਸ਼ਾ ਦਾ ਸ਼ਬਦ ਹੈ, ਜਿਸ ਦਾ ਮਤਲਬ ਹੈ ਬੇਦਾਗ, ਬੇਐਬ, ਨਿਡਰ, ਖਾਲਿਸ ਹੋਣਾ। ਤੇ ਗੁਰੂ ਸਾਹਿਬ ਨੇ ਜਦੋਂ ਅੰਮ੍ਰਿਤ ਦੀ ਦਾਤ ਬਖਸ਼ੀ ਤੇ ਉਹਨਾਂ ਨੇ ਬੰਦਿਆਂ ਦੇ ਲਈ ਸਿੰਘ ਤੇ ਬੀਬੀਆਂ ਦੇ ਲਈ ਕੌਰ ਦਾ ਜਿਹੜਾ ਰੁਤਬਾ ਉਹਨਾਂ ਨੂੰ ਬਖਸ਼ਿਆ। ਸਿੰਘ ਦਾ ਮਤਲਬ ਸ਼ੇਰ, ਤੇ ਇਹ ਜਿਹੜੀ ਖਾਲਸਾ ਪੰਥ ਦੀ ਫੌਜ ਆ, ਸ਼ੇਰਾਂ ਦੀ ਕੌਮ ਬਣਾਈ। ਧੰਨ ਧੰਨ ਦਸ਼ਮੇਸ਼ ਪਿਤਾ, ਜਿਨ੍ਹਾਂ ਨੇ ਆਪ ਇਹ ਜਿਹੜਾ ਵਿਲੱਖਣ ਤੇ ਨਿਰਾਲਾ ਪੰਥ ਸਾਜ ਕੇ ਦੁਨੀਆ ਨੂੰ ਇੱਕ ਸੁਨੇਹਾ ਦਿੱਤਾ ਕਿ ਜੇਕਰ ਦੁਨੀਆ ਦੇ ਵਿੱਚ ਕਿਸੇ ਵੀ ਕੋਨੇ ਦੇ ਵਿੱਚ ਮਜ਼ਲੂਮਾਂ ਦੇ ਉੱਪਰ ਅਤਿਆਚਾਰ ਹੁੰਦਾ ਆ, ਧੱਕਾ ਹੁੰਦਾ ਆ, ਜ਼ਬਰ ਹੁੰਦਾ ਆ, ਤਾਂ ਖਾਲਸਾ ਫੌਜਾਂ ਸਦਾ ਤਿਆਰ ਬਰ ਤਿਆਰ ਰਹਿਣਗੀਆਂ ਦੁਸ਼ਮਣ ਦਾ ਮੁਕਾਬਲਾ ਕਰਨ ਦੇ ਲਈ। ਤੇ ਇਸ ਖਾਲਸਾ ਪੰਥ ਦੇ ਸਾਜਨਾ ਦਿਵਸ ਨੂੰ ਸਮਰਪਿਤ ਵਿਸ਼ੇਸ਼ ਜਿਹੜਾ ਸਮਾਗਮ ਆ, ਪੁਲੀਆ ਸੂਬੇ ਦੇ ਪ੍ਰਸਿੱਧ ਗੁਰਦੁਆਰਾ ਸਾਹਿਬ ਜਿਹੜਾ ਕਿ ਫੌਜਾ ਸ਼ਹਿਰ ਦੇ ਵਿੱਚ ਸਥਿਤ ਆ, ਗੁਰਦੁਆਰਾ ਸਾਹਿਬ ਗੁਰੂ ਨਾਨਕ ਦਰਬਾਰ ਫੌਜਾ, ਜਿੱਥੇ ਕਿ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਮੂਹ ਸੰਗਤ ਦੇ ਸਹਿਯੋਗ ਦੇ ਨਾਲ ਇੱਕ ਵਿਸ਼ੇਸ਼ ਖਾਲਸਾ ਪੰਥ ਦੇ ਸਾਜਨਾ ਦਿਵਸ ਨੂੰ ਸਮਰਪਿਤ ਸਮਾਗਮ ਕਰਵਾਇਆ ਜਾ ਰਿਹਾ, ਜਿਸ ਵਿੱਚ ਕਿ ਖਾਲਸੇ ਦਾ ਲਸਾਨੀ ਕੁਰਬਾਨੀਆਂ ਨਾਲ ਭਰਿਆ ਇਤਿਹਾਸ, ਪੰਥ ਦੇ ਸਿਰਮੌਰ ਕਵੀਸ਼ਰ ਭਾਈ ਸਾਹਿਬ ਭਾਈ ਤਰਸੇਮ ਸਿੰਘ ਦੇ ਜਥੇ ਵੱਲੋਂ ਆਪਣੀ ਬੁਲੰਦ ਤੇ ਦਮਦਾਰ ਆਵਾਜ਼ ਦੇ ਵਿੱਚ ਸੰਗਤਾਂ ਨੂੰ ਸਰਵਣ ਕਰਵਾਇਆ ਜਾ ਰਿਹਾ ਆ। ਆਓ ਤੁਹਾਨੂੰ ਲੈ ਕੇ ਚੱਲਦੇ ਹਾਂ ਗੁਰਦੁਆਰਾ ਸਾਹਿਬ, ਜਿੱਥੇ ਕਿ ਖਾਲਸਾ ਪੰਥ ਦੀ ਚੜ੍ਹਦੀ ਕਲਾ ਦੀਆਂ ਬਾਤਾਂ ਪੈ ਰਹੀਆਂ, ਉੱਥੇ ਹੀ ਨਾਲ ਦੀ ਨਾਲ ਸੰਗਤਾਂ ਦਾ ਵਿਸ਼ਾਲ ਇਕੱਠ ਦੇਖਣ ਯੋਗ ਆ। ਆਓ ਆਪਾਂ ਵੀ ਇਸ ਸਮਾਗਮ ਦੇ ਵਿੱਚ ਭਰਦੇ ਹਾਂ ਹਾਜ਼ਰੀ। ਕੈਮਰਾਮੈਨ ਅਜੇ ਦੇ ਨਾਲ ਦਲਵੀਰ ਸਿੰਘ ਕੈਂਥਕਰੀਹਾ, ਇਟਲੀ।